ਡੀ ਸਾਹਿਬ, ਕੀ ਪ- ਸਮਾਨ ਇੱਥੇ ਇਕੱਠੇ ਕਰਾ ਲਓ, ਸਮਾਨ ਜਿਹੜਾ ਵੰਡਣਾ।
ਹਾਂ, ਇਹ ਇੱਥੇ ਹੀ ਹੈ ਸਰ ਏਰੀਆ।
ਨਹੀਂ, ਬਾਕੀ ਲੋਕ ਵੀ ਇਕੱਠੇ ਲੋਕ ਇਕੱਠੇ ਕਰਾ ਲਓ।
ਲੋਕ ਇਕੱਠੇ ਕਰ ਲਓ।
ਘਟਿਆ ਪਾਣੀ ਅੱਜ? ਨਹੀਂ, ਤੁਸੀਂ ਨਵੇਂ ਆਏ ਹੋ? ਹਾਂ ਪੁੱਤ ਓਏ।
ਬਾਕੀ ਤੇ ਸਾਰੇ ਬਾਹਰ ਆ ਗਏ ਨੇ।
ਹਾਂਜੀ ਹਾਂਜੀ।
ਬਾਅਦ ਚ ਕੋਈ ਉਹਨਾਂ ਦੇ ਸਮਾਨ ਸਮੂਨ ਨੂੰ ਖਤਰਾ ਤੇ ਨਹੀਂ?
ਢਾਈ ਸੌ ਘਰਾਂ ਤੋਂ ਪਲੱਸ ਹੋਈ ਹੈ ਗਿਣਤੀ
ਢਾਈ ਸੌ ਕੀ ਸਰ?
ਢਾਈ ਸੌ ਘਰ ਬਾਹਰ ਆਏ, ਹੋਰ ਵੱਧ ਕਹਿੰਦੇ ਅੱਜ ਅੱਜ ਆਏ ਕੋਈ?
ਇੱਥੇ ਹੈ ਹੀ ਇੱਕ ਸੌ ਸੱਤਰ ਘਰ ਨੇ।
ਨਹੀਂ, ਟੋਟਲ ਟੋਟਲ ਟੋਟਲ
ਨਹੀਂ, ਉਹ ਤਾਂ ਸਰ ਹਾਂ, ਜ਼ਿਲ੍ਹੇ ਦਾ ਤਾਂ ਇੰਨਾ ਢਾਈ ਸੌ ਤੇ।
ਢਾਈ ਸੌ ਜ਼ਿਲ੍ਹੇ ਦਾ ਸੀ ਨਾ ਉਹ। ਨਹੀਂ, ਤੁਹਾਡੇ ਇੱਥੇ ਕਿੰਨੇ ਕੁ ਰਹਿ ਗਏ ਹੋਰ?
ਤੇ ਅੰਦਰ ਦੋ ਚਾਰ ਲੋਕ ਹੀ ਨੇ, ਬਾਕੀ ਤੇ
ਘਰਾਂ ਚੋਂ ਆ ਗਏ ਸਾਰੇ ਬਾਹਰ ਨਾ?
ਬਾਹਰ ਨੇ ਸਰ। ਇਹਨਾਂ ਦੀ ਦੋ ਡਿਮਾਂਡਾਂ ਸੀ ਜੀ।
ਹਾਂਜੀ।
ਇੱਕ ਤਾਂ ਚਲੋ ਇਹ ਕਿਉਂਕਿ ਬਾਹਰ ਬੈਠੇ ਨੇ, ਇਹਨਾਂ ਨੂੰ ਮੱਛਰਦਾਨੀ ਆਪਾਂ ਅੱਜ ਜਿਵੇਂ ਸਰ ਦੇ ਆਦੇਸ਼ ਸੀਗੇ ਕਿ ਆਪਾਂ ਅਰੇਂਜ ਕਰਾ ਦਈਏ।
ਠੀਕ ਹੈ।
ਦੂਜੇ ਜਿਵੇਂ ਸਰ ਦੇ ਆਦੇਸ਼ ਸੀਗੇ ਕਿ ਇਹਨਾਂ ਦੀ ਲਾਈਟ ਦਾ ਬੰਦੋਬਸਤ ਕਰੀਏ।
ਬਸ।
ਤਾਂ sir S C P S P C L ਨਾਲ ਗੱਲ ਹੋ ਗਈ ਹੈ, ਹੁਣ ਇਹਨਾਂ ਦੀ ਚੌਵੀ ਘੰਟੇ ਸਪਲਾਈ ਰਹੇਗੀ। ਸ਼ੁਰੂ ਹੋ ਗਈ, ਹੋ ਚੱਲ ਰਹੀ ਹੈ।
ਹਾਂਜੀ ਸਰ, ਕਹਿ ਤਾਂ ਦਿੱਤਾ ਸੀ।
ਮੱਛਰਦਾਨੀਆਂ, ਤਰਪਾਲਾਂ ਤੇ ਲਾਈਟ।
ਸਰ, ਤਰਪਾਲਾਂ ਅਸੀਂ ਵੰਡ ਦਿੱਤੀਆਂ ਸੀ ਸਰ।
ਠੀਕ ਹੈ ਜੀ।
ਮੱਛਰਦਾਨੀ ਆ ਸਰ ਤੋਂ
ਮੱਛਰਦਾਨੀ, ਹਾਂਜੀ ਹਾਂਜੀ।
ਸਰ, ਓਡੋਮੋਸ ਵੀ ਵੰਡ ਦਿੱਤੀ ਹੈ।
ਬਸ ਬੇਟਾ, ਰਹਿਣ ਤੋਂ, ਪਿੱਛੇ ਨਾ ਜਾ।
ਔਰ ਮਸਕੀਟੋ ਕੋਇਲਸ ਵਾਸਤੇ ਵ- ਵਗੈਰਾ ਵੀ ਆਈਆਂ ਹੋਈਆਂ ਨੇ, ਉਹ ਵੀ ਦੇ ਦਿੱਤੀਆਂ।
ਲਾਈਟ ਚੱਲ ਰਹੀ ਹੈ?
ਫੌਗਿੰਗ ਕਰਾ
ਲਾਈਟ ਚਲਾ ਦਿੱਤੀ ਸਰ?
ਫੌਗਿੰਗ ਸਰ ਹੋ ਰਹੀ ਹੈ।
ਫੋਗਿੰਗ ਹੋ ਰਹੀ ਹੈ, ਮੈਂ ਦੇਖ ਲਈ। ਫੋਗਿੰਗ ਤਾਂ ਵਧੀਆ ਕੀਤਾ, ਮੱਛਰ ਬਹੁਤ ਸੀਗਾ। ਇਹ ਹਰ ਰੋਜ਼ ਹੀ ਕਰਾ ਦਿਓ।
ਜੀ ਜੀ ਸਰ। ਸਰ, ਵੈਸੇ ਕੱਲ ਆਰਮੀ ਵਾਲੇ ਵੀ ਰੈਕੀ ਕਰਕੇ ਗਏ ਸੀ, ਜਸਟ ਇਨ ਕੇਸ ਅਗਰ ਪਾਣੀ
ਤੁਸੀਂ ਇੱਧਰ ਆ ਜਾਓ। ਆ ਦੇਖੋ, ਪਾਣੀ ਘਟਿਆ ਚੀਮਾ ਸਾਹਿਬ ਅੱਜ ਹੈ। ਤੁਸੀਂ ਇੱਧਰ ਆ ਜਾਓ ਨਾ। ਪਾਣੀ ਬਹੁਤ ਘਟਿਆ ਲੱਗਦਾ।
ਫਰਕ ਹੈ।
ਹੈ?
ਫਰਕ ਹੈ।
ਫਰਕ ਹੈ ਡੀ ਸਾਹਿਬ?
ਹਾਂ ਸਰ, ਫਰਕ ਹੈ।
ਫੁੱਟ ਕੁ- ਇੱਕ ਫੁੱਟ ਘਟਿਆ।
ਇੱਕ ਆਹ ਇੱਕ ਫੁੱਟ ਨਾਲ ਹੀ ਦੇਖੋ ਨਾ, ਉਹ ਝ- ਝੋਨਾ ਨਹੀਂ ਦੀਦਾ ਪਹਿਲਾਂ।
ਪਰ ਤਿੰਨ ਦਿਨ ਹੋਰ ਮੀਂਹ ਬੜਾ ਜੀ।
ਠੀਕ ਹੈ ਜੀ, ਤਿੰਨ ਦਿਨ ਹੋਰ ਆ।
ਚਲੋ ਸਰ, ਲੱਗੇ ਹੋਏ ਆ ਬਾਕੀ।
ਲਿਆ ਫੜਾਈ, ਇੱਦਾਂ ਖੁੱਲੇ ਖੁੱਲੇ ਹੋਏ, ਥੋੜੀ ਲੰਬੀ ਲਾਈਨ ਬਣਾ ਲਓ।
ਇੱਕ ਮਿੰਟ ਬਾਬੂ, ਲਾਈਨ ਵਾਲਾ, ਇੱਕ ਮਿੰਟ ਇੱਧਰ ਆ, ਇੱਕ ਇੱਧਰ ਆ ਜਾ ਤੂੰ। ਓਏ, ਇੱਕ ਮਿੰਟ,
ਆ ਲਓ।
ਇੱਕ ਮਿੰਟ, ਇੱਕ ਮਿੰਟ, ਲਓ ਜੀ।
ਲਓ ਜੀ, ਲਓ ਜੀ, ਇੱਕ ਇੱਕ ਕਰਕੇ ਆਈਓ ਤੁਸੀਂ, ਇੱਧਰ ਜਾਈ ਜਾਓ।
ਇੱਧਰ ਤੂੰ ਉਧਰ ਜਾਈ ਜਾਓ,
ਅੱਗੇ ਨਿਕਲੀ ਚਲੋ, ਨਿਕਲੀ ਚਲੋ।
ਲਓ ਜੀ।
ਇਹਨੂੰ ਦਿਓ ਜੀ।
ਲੰਘ ਜਾਓ ਜੀ, ਲੰਘ ਜਾਓ।
ਲੰਘ ਜਾ ਬਾਪੂ ਜੀ, ਉਧਰ ਹੋਈ ਜਾਓ। ਇੱਕ ਇੱਕ ਹੀ ਆਉਂਦਾ, ਇੱਕ ਇੱਕ ਹੀ।
ਰੋਲ ਆਓ ਜੀ।
ਆ ਜਾ। ਇੱਕ ਮਿੰਟ, ਓਏ, ਇੱਕ ਮਿੰਟ, ਇੱਕ ਮਿੰਟ, ਆ ਜਾ। ਬੰਨ ਇਹਨੂੰ ਫੜਾਏ, ਬੰਨ। ਆ ਜਾ ਬਾਬੂ, ਅੱਗੇ ਆ।
ਹੌਲੀ ਹੌਲੀ।
ਕੱਲਾ ਕੱਲਾ ਤੁਰਿਆ ਆਓ।
ਆਓ ਜੀ, ਆਓ।
ਨਾਲ ਨਾਲ ਨਿਕਲੀ ਜਾਓ, ਇੱਧਰ ਆ।
ਬੰਦ ਹੀ ਹੋ ਨਾ ਤੁਸੀਂ?
ਅਸੀਂ ਸਵੇਰ ਦੇ ਮੰਤਰੀ ਸਾਹਿਬ ਇਹਨਾਂ ਦੇ ਕੋਲ ਹੀ ਇੱਥੇ ਅੱਜ ਤੇ।
ਸਾਰੇ ਪ੍ਰਸ਼ਾਸਨ ਵੱਲੋਂ ਹਰ ਇੱਕ ਚੀਜ਼ ਪ੍ਰੋਵਾਈਡ ਹੋ ਰਹੀ ਅੱਜ ਤੇ ਬਾਬੇ ਨਾਨਕ ਦੇ ਵਿਆਹ ਦੀ ਖੁਸ਼ੀ ਦੇ ਮਟਰ ਦੇ ਲੰਗਰ ਲਾਏ ਪਏ ਸਨ।
ਪੂਰੀ ਪੂਰਾ ਬਾਕੀ ਫਿਰ ਦੇਖ ਕੇ ਜਿਹੜੇ ਬੰਨ ਵਾਲੇ ਆ, ਉਹ ਦੇਖ ਕੇ ਬੰਨ ਵਾਲੇ
ਲਿਸਟ ਬਣਾਈ ਹੋਈ ਜੀ ਇਹਨਾਂ ਸਾਰਿਆਂ ਦੀ।
ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰ ਲੈਂਦੇ ਹਾਂ। ਮੰਤਰੀ ਸਾਹਿਬ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਲਗਾਤਾਰ ਅ, ਜਿਹੜੇ ਤੁਹਾਡੇ ਵੱਲੋਂ ਵੀ ਦੌਰੇ ਕੀਤੇ ਜਾ ਰਹੇ ਹੈ, ਹਾਲੇ ਤੱਕ ਕੀ ਸਿਚੁਏਸ਼ਨ ਜਿਹੜੀ ਹੈ ਲੱਗ ਰਹੀ ਹੈ?
ਦੇਖੋ, ਅੱਜ ਤੇ ਥੋੜਾ ਕੱਲ ਨਾਲੋਂ ਜਿਹੜਾ ਕੱਲ ਤੇ ਪਾਣੀ ਦੋ ਲੱਖ ਤੀਹ ਹਜ਼ਾਰ ਕਿਊਸਕ ਚੱਲ ਗਿਆ ਸੀ, ਅੱਜ ਥੋੜਾ ਬਾਈ ਹਜ਼ਾਰ ਤੋਂ ਛੱਬੀ ਹਜ਼ਾਰ ਤੱਕ ਹੋਰ ਘਟ ਗਿਆ। ਸੋ ਪਰ ਸਾਡੇ ਟੋਟਲ ਇੱਕ ਸੌ ਪੰਜ ਪਿੰਡ ਇੱਥੇ ਕਪੂਰਥਲੇ ਡਿਸਟ੍ਰਿਕਟ ਦੇ ਫਸੇ ਹੋਏ ਆ, ਜਿਹਦੇ ਵਿੱਚੋਂ ਅੱਠ ਸੌ ਘਰ ਅਸੀਂ ਕਹਿ ਸਕਦੇ ਹਾਂ। ਅੱਠ ਸੌ ਘਰ ਤੋਂ ਢਾਈ ਸੌ ਘਰਾਂ ਨੂੰ ਅਸੀਂ ਬਾਹਰ ਸਾਡੀ ਡੀ ਸਾਹਿਬ ਦੀ ਟੀਮ, ਐਸਡੀਐਮ ਸਾਹਿਬ, ਡੀਸੀ ਸਾਹਿਬ, ਪੂਰੇ ਪ੍ਰਸ਼ਾਸਨ ਨੇ ਲੱਗ ਕੇ ਤੇ ਪੰਦਰਾਂ ਕਿਸ਼ਤੀਆਂ ਲਗਾਈਆਂ ਹੋਈਆਂ, ਜਿਸ ਚੋਂ ਢਾਈ ਸੌ ਘਰ ਤਕਰੀਬਨ ਬਾਹਰ ਆ ਗਿਆ। ਬਾਕੀ ਘਰਾਂ ਦੇ ਵੀ ਇੱਕ ਇੱਕ ਦੋ ਦੋ ਮੈਂਬਰ ਜ਼ਿਆਦਾਤਰ ਵਿੱਚ ਹੈਗੇ ਆ, ਉਹਨਾਂ ਨੂੰ ਵੀ ਬੇਨਤੀ ਲਗਾ ਰਹੇ ਆ ਕਿ ਬਾਹਰ ਆ ਜਾਓ। ਪਰ ਲੋਕਾਂ ਨਾਲ ਜਿਵੇਂ ਕਹਿੰਦੇ ਘਰ ਖਾਲੀ ਕਰਨਾ ਬੜਾ ਔਖਾ ਮਹਿਸੂਸ ਹੁੰਦਾ, ਘਰਾਂ ਨੂੰ ਨਹੀਂ ਕਰ ਰਹੇ, ਉਹ ਕਹਿੰਦੇ ਜੀ ਸਾਡਾ ਅਸੀਂ ਸਾਡੇ ਮਗਰੋਂ ਜ਼ਿਆਦਾ ਬੁਰਾ ਹਾਲ ਹੋ ਜਾਣਾ। ਬੇਨਤੀ ਲਗਾ ਰਹੇ ਆ, ਬਾਹਰ ਕੱਢ ਰਹੇ ਆ, ਪਰ ਇਹਨਾਂ ਦੀ ਖਾਣ ਪੀਣ ਦੀ ਲਈ ਰਾਸ਼ਨ ਪੂਰਾ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਰਾਸ਼ਨ ਪਹੁੰਚ ਰਿਹਾ, ਡੰਗਰਾਂ ਲਈ ਚਾਰਾ ਪਹੁੰਚ ਰਿਹਾ। ਜਿਵੇਂ ਹੁਣ ਦੇਖਿਆ ਕਿ ਜਿਹੜੇ ਬਾਹਰ ਆਏ ਲੋਕ ਉੱਥੇ ਇੱਥੇ ਬਾਹਰ ਬੈਠ ਰਹਿੰਦੇ ਆ ਰਾਖੀ ਸਾਹਮਣੇ, ਕਿਉਂਕਿ ਪਿੰਡ ਦੇ ਨਾਲ ਹੀ ਰਹਿਣਾ ਪਸੰਦ ਕਰਦੇ ਆ। ਸੋ ਇਹਨਾਂ ਨੂੰ ਜਿਵੇਂ ਫੋਗਿੰਗ ਕਰਾਈ ਜਾ ਰਹੀ ਆ ਵੀ ਕੋਈ ਮੱਛਰ ਨਾ ਕੋਈ ਬਿਮਾਰੀ ਨਾ ਆਵੇ, ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ। ਹੁਣ ਮੱਛਰਦਾਨੀਆਂ ਦੀ ਡਿਮਾਂਡ ਕੀਤੀ, ਉਹ ਜੋ ਵੀ ਇਹ ਕਹਿੰਦੇ ਨੇ ਨਾਲ ਦੀ ਨਾਲ ਪ੍ਰਸ਼ਾਸਨ, ਡੀਸੀ ਸਾਹਿਬ ਇੱਥੇ ਨਾਲ ਦੀ ਨਾਲ ਪ੍ਰੋਵਾਈਡ ਕਰਾ ਕੇ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਉਹ ਅਸੀਂ ਜੇ ਕਮੇਟੀ ਬਣ ਕੇ ਸਾਰਾ ਕਲੀਅਰ ਹੋ ਜਾਏਗਾ। ਤੇ ਜਾਂ ਇਹੋ ਜਿਹੇ ਟਾਈਮ ਦੇ ਉੱਤੇ ਨਾ ਇੱਕ ਕੰਮ ਹੋਰ ਕਰ ਲਓ। ਮੈਂ ਡੀ ਸਾਹਿਬ ਨੂੰ ਕਿਹਾ ਸੀ, ਜਿਹੜੇ ਬੰਦੇ ਦੀ ਜ਼ਮੀਨ ਆ ਉਹ ਤੋਂ ਲਿਖਾ ਕੇ ਲੈ ਲਓ ਇੱਕ ਐਫੀਡੇਵਿਟ, ਹੁਣ ਤੇ ਉਹ ਵੀ ਦੇ ਦੂਗਾ।
ਠੀਕ ਹੈ। ਹਾਂਜੀ ਹਾਂਜੀ।
ਅੱਜ ਦੇ ਦੁੱਖ 'ਚ ਪਏ ਹੋਏ ਆਪਾਂ ਸਾਰੇ ਦੇ ਦੇਣਗੇ ਕਿ ਭਾਈ ਮੇਰੀ ਇਹ ਜ਼ਮੀਨ ਇਸ ਬੰਦੇ ਕੋਲ ਠੇਕੇ ਤੇ ਸੀ, ਇਹਦੀ ਮੇਰੀ ਗਰਦਾਵਰੀ ਕਰਕੇ ਇਹਨੂੰ ਪੈਸੇ ਦਿੱਤੇ ਜਾਣ।
ਠੀਕ।
ਹੁਣ ਤੇ ਜੋ ਮਰਜ਼ੀ ਲਿਖਾ ਲਓ, ਪਰ ਉਸ ਮੌਕੇ ਦੇ ਬਾਅਦ ਚ ਇਹਨਾਂ ਲੋਕਾਂ ਨੇ ਲਿਖਣਾ ਨਹੀਂ।
ਤੇ ਇੱਕ ਸਰ ਹੋਰ, ਜਦੋਂ ਹੁਣ ਤਾਂ ਫਸਲ ਲਗਭਗ ਖਤਮ ਹੋ ਗਈ ਹੈ, ਹੁਣ ਇਸ ਤੋਂ ਬਾਅਦ ਸਬਜ਼ੀਆਂ ਬੀਜਣੀਆਂ ਵਾ, ਸਾਨੂੰ ਡੀਏਪੀ ਔਰ ਖਾਦਾਂ ਦੀ ਕਮੀ ਨਾ ਆਵੇ।
ਉਹ ਨਹੀਂ ਆਊਗੀ।
ਨਹੀਂ ਨਹੀਂ, ਉਹ ਨਹੀਂ, ਉਹ ਚਿੰਤਾ ਹੀ ਨਾ ਕਰੋ।
ਖਾਦਾਂ ਦੀ ਕੋਈ ਕਮੀ ਨਹੀਂ ਆਊਗੀ।
ਠੀਕ ਹੈ।
ਪੂਰੀ
ਕਿਉਂਕਿ ਸਰ ਹੋਰ ਫਸਲ ਤਾਂ ਹੋਣੀ ਨਹੀਂ, ਸ- ਸਬਜ਼ੀਆਂ ਹੀ ਬੀਜੀਆਂ ਜਾਣੀਆਂ ਵਾ।
ਚਲੋ ਅਜੇ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਹਨੂੰ ਖਤਮ ਹੋਵੇ ਛੇਤੀ, ਜਿਹੜੀ ਇਹ ਬਿਪਤਾ ਹੈ ਇਹਨੂੰ ਖਤਮ ਹੋਵੇ। ਜਿਹੜਾ ਜਿੰਨੇ ਵੀ ਇਲਾਕੇ ਪ੍ਰਭਾਵਿਤ ਹੋਏ ਹੋਏ ਆ ਪਾਣੀ ਦੀ ਹੜ੍ਹਾਂ ਦੀ ਮਾਰ ਤੋਂ, ਪਹਿਲਾਂ ਤੇ ਹਰ ਰੋਜ਼ ਉਹਦੇ ਅੱਗੇ ਇਹੀ ਅਰਦਾਸ ਕਰਦੇ ਆ ਅਸੀਂ ਤੇ ਸਵੇਰੇ ਉੱਠਦੇ ਰਾਤ ਨੂੰ ਸੌਣ ਲੱਗੇ ਇਹੀ ਹੁੰਦੀ ਵੀ ਪਹਿਲਾਂ ਸਵੇਰੇ ਨਵੀਂ ਖਬਰ ਮਿਲੇ ਵੀ ਪਾਣੀ ਥੱਲੇ ਚਲਾ ਗਿਆ। ਸੋ ਅੱਜ ਕਾਫੀ ਪਾਣੀ ਥੱਲੇ ਹਾਂ, ਅੱਜ ਘਟਿਆ।
ਘਟਿਆ ਜੀ।
ਟੀਮ ਦੇ ਨਾਲ ਤੁਹਾਡੇ ਨਾਲ ਅਸੀਂ ਮੈਂ ਸਾਡੀ ਮੈਂ ਮੰਤਰੀ ਹਾਂ, ਚੀਮਾ ਸਾਹਿਬ ਹਲਕਾ ਇੰਚਾਰਜ, ਡੀਸੀ ਸਾਹਿਬ, ਪ੍ਰਸ਼ਾਸਨ, ਐਸਐਸਪੀ ਸਾਹਿਬ। ਤੁਸੀਂ ਦੇਖੋ, ਮੈਂ ਅੱਜ ਚੈੱਕ ਕਰਵਾ ਰਿਹਾ ਸੀ ਕਿ ਰਾਤ ਨੂੰ ਵੀ ਪ੍ਰਸ਼ਾਸਨ, ਐਸਪੀ, ਇੱਕ ਦੋ ਡੀਐਸਪੀ, ਦਸ ਟ੍ਰੈਫਿਕ ਵਾਲੇ, ਐਸਡੀਐਮ ਰਾਤ ਨੂੰ ਵੀ ਇੱਥੇ ਰੋਡ ਤੇ ਰਹਿੰਦੇ ਆ।
ਉਹੀ ਸਰ ਮੈਂ ਦੱਸ ਰਿਹਾ, ਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ, ਪਟਵਾਰੀ ਇੱਥੇ ਸਾਡੇ ਇਦਾਂ ਰਹਿ ਰਹੇ ਜਿੱਦਾਂ ਅਸੀਂ ਐਜ਼ ਏ ਫੈਮਿਲੀ ਮੈਂਬਰ ਹੈ, ਨਾਟ ਐਨ ਅਫਸਰ sir, family member deal ਕਰਦੇ ਸਾਡਾ।
ਹਾਂ ਹਾਂਜੀ, ਨਹੀਂ ਦੇਖੋ ਇਹੀ ਚੀਜ਼ ਦਾ ਇਹੀ ਚੀਜ਼ ਇਹੀ ਚੀਜ਼
ਹਾਂਜੀ, ਇਹ ਦੇਖਦੇ ਆ ਰਚ ਮਚ ਚੁੱਕੇ ਇਦਾਂ ਸਾਡੇ ਹੋ ਗਏ। ਹਾਂਜੀ
ਦੇਖੋ, ਸਾਨੂੰ ਬੜੀ ਖੁਸ਼ੀ ਹੋ ਰਹੀ ਕਿ ਸਾਡਾ ਪ੍ਰਸ਼ਾਸਨ ਇੰਨਾ ਵਧੀਆ,
ਹਾਂਜੀ, ਨਹੀਂ ਬਹੁਤ ਬਹੁਤ ਆਉਂਦੇ, ਹਾਂਜੀ,
ਪਹਿਲਾਂ ਅੱਜ ਤੱਕ ਨਹੀਂ ਕਦੇ
ਸਾਡੇ ਸਾਰੇ ਅਫਸਰ ਲੱਗੇ।
ਗੱਲਬਾਤ ਰੱਖਦੇ।
ਹੋਇਆ ਹੋਣਾ।
ਹਾਂਜੀ ਹਾਂਜੀ,
ਪਰ ਤੁਸੀਂ ਸਾਰਿਆਂ ਦਾ ਹੌਸਲਾ ਬਣਾ ਕੇ ਰੱਖਣਾ। ਪਰ ਇੱਕ ਬੇਨਤੀ, ਜਿਹੜੇ ਵਿੱਚ ਕੋਈ ਰਹਿ ਗਏ ਪਹਿਲਾਂ ਉਹਨਾਂ ਨੂੰ ਵੀ ਆਪਾਂ ਕਹੀਏ ਬਾਹਰ ਆ ਜਾਈਏ।
ਨਹੀਂ ਨਹੀਂ ਉਹ ਸਰ, ਹਾਂਜੀ ਸਰ, ਹਾਂਜੀ, ਨਹੀਂ ਸਰ ਲਗਭਗ ਆਈ ਗਏ ਇੱਕ ਦੋ ਵਾਰ ਹੈ।
ਜਿਹੜੇ ਵੈਸੇ ਦੋ ਤਿੰਨ ਦਿਨ ਦੀ ਗੱਲ ਹੈ, ਪਾਣੀ ਘਟ ਜਾਣਾ, ਪਰ ਦੋ ਤਿੰਨ ਦਿਨ ਉਹਨਾਂ ਨੂੰ ਬੇਨਤੀ ਲਾਓ ਸਰਪੰਚ ਸਾਹਿਬ ਬਾਹਰ ਆਉਣ।
ਹਾਂਜੀ, ਪਾਣੀ ਘੱਟ ਰਿਹਾ ਸਰ। ਹਾਂਜੀ, ਠੀਕ ਹੈ, ਠੀਕ ਬਸ ਧੰਨਵਾਦ।
ਹੋਰ ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਅਸੀਂ ਨਾਲ, ਕਿਸੇ ਚੀਜ਼ ਦੀ, ਕੋਈ ਖਾਣ ਪੀਣ ਦੀ, ਜਿਵੇਂ ਅੱਜ ਮੱਛਰਦਾਨੀਆਂ ਮੰਗੀਆਂ ਆ ਗਈਆਂ, ਤਰਪਾਲਾਂ ਮੰਗੀਆਂ ਪਹੁੰਚ ਗਈਆਂ, ਫੋਗਿੰਗ ਮੰਗੀ ਆ ਗਈ, ਓਡੋਮੋਸ ਮੰਗੀ ਉਹ ਵੀ ਭੇਜ ਦੇ, ਉਹ ਵੀ ਦੇਤੀ।
ਹਾਂਜੀ, ਠੀਕ ਹੈ ਸਰ। ਹਾਂਜੀ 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 ਹਾਂਜੀ
ਜੀ, ਉਹ ਦੇ ਦੇ ਦੇ
ਹਾਂਜੀ, ਨਹੀਂ ਉਹ ਦੇ ਰਹੇ ਕੋਲ ਵਗੈਰਾ ਕਾਫੀ ਆਇਆ
ਤੇ
ਇੱਕ ਲਾਈਟ
ਵਾ।
ਐਸਡੀਐਮ ਸਾਹਿਬ ਇੱਥੇ ਹੁੰਦੇ,
ਦੀ ਡਿਮਾਂਡ ਸੀਗੀ।
ਹਾਂਜੀ
ਲਾਈਟਾਂ ਦੀ ਡਿਮਾਂਡ ਆ, ਉਹ ਪੀ ਐਸ ਪੀ ਸੀ ਨੂੰ ਕਹਿ ਦਿੱਤਾ ਕਿ ਲਾਈਟ ਉਹ ਤੁਹਾਡੀ ਆ ਜਾਊਗੀ।
ਹਾਂਜੀ, ਉਹ ਲਾਈਟ ਔਰ ਜ਼ਿਆਦਾ ਲਾਈਟ ਦੀ ਪ੍ਰੋਬਲਮ ਜ਼ਿਆਦਾ ਸੀ, ਚਲੋ ਹੋ ਗਈ ਪੂਰੀ।
ਜੋ ਵੀ ਹੈਗਾ ਨਾਲ ਦੀ ਨਾਲ ਤੁਸੀਂ ਫੋਨ ਕਰੋ, ਤੁਹਾਡੇ ਕੋਲ ਨੰਬਰ ਹੈਗੇ ਨਾ ਸਾਰਿਆਂ ਤੋਂ, ਬਾਅਦ ਨੰਬਰਾਂ ਤੁਸੀਂ ਕਾਲ ਕਰ ਦਿਓ।
ਹਾਂਜੀ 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 ਹੈ,
ਡਾਕਟਰਾਂ ਦੀਆਂ ਟੀਮਾਂ ਇੱਥੇ ਪੂਰੀਆਂ, ਡੰਗਰ ਬਿਮਾਰ ਹੋਣ ਉਹ ਡਾਕਟਰ ਟੀਮ ਪੂਰੀ ਹੈ, ਪਸ਼ੂ ਪਾਲਣ ਵਿਭਾਗ ਦੇ ਟੀਮ ਬੈਠੀ ਹੈ।
ਹਾਂਜੀ, ਡਾਕਟਰ ਹੈਗੇ, ਹਾਂਜੀ, ਉਹ ਚੌਵੀ ਘੰਟੇ ਇੱਥੇ। ਹਾਂਜੀ ਹਾਂਜੀ,
ਤੁਸੀਂ ਕਿਸੇ ਚੀਜ਼ ਦੀ ਵੀ ਲੋੜ ਆ ਜ਼ਰੂਰ ਦੱਸੋ।
ਠੀਕ ਹੈ ਸਰ।
ਇੱਥੇ ਚੌਵੀ ਘੰਟੇ
ਅੱਜ ਦੋ
ਤੁਹਾਡਾ ਧੰਨਵਾਦ ਕਰਨਾ ਹੈ, ਸਾਡੀ ਜਿੰਨੀ ਸਪੋਰਟ ਕਰਦੇ
ਉਹ ਚਲੇ ਗਏ ਪਿਕਨਿਕ ਮਨਾ ਕੇ ਚਲੇ
ਧੰਨਵਾਦ
ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਡੀ ਬਾਂਹ ਫੜਦੇ,
ਉਹਦੇ ਤੇ ਹੀ ਆਇਆ, ਉਹਦੇ ਤੇ ਹੀ ਚਲਾ ਗਿਆ।
ਪਿਕਨਿਕ ਮਨਾ
ਸਾਡੀ ਆ ਧੀ ਰਾਤ ਦਿਨ ਸਾਡੇ ਕੋਲ ਹੈ, ਤੁਸੀਂ ਸਾਡੇ ਕੋਲ ਹੈ ਸੱਜਣ ਸਿੰਘ।
ਅੰਕਲ, ਤੁਸੀਂ ਸਾਨੂੰ ਸੇਵਾਦਾਰ ਬਣਾਇਆ ਤੁਸੀਂ ਸਾਰਿਆਂ ਨੇ।
ਪਰ ਅੱਜ ਮੈਂ ਹਜੂਰ ਸਾਹਿਬ ਵਾਲੇ ਬਾਬਿਆਂ ਨੇ ਰਾਸ਼ਨ ਭੇਜਿਆ ਇਸ ਪਿੰਡ ਦੇ ਵਿੱਚ, ਐਸਡੀਐਮ ਦੀ ਅਗਵਾਈ ਹੇਠ ਵਡਵਾ
ਅਸੀਂ ਜੇ ਵਾਹ ਜੀ ਵਾਹ,
ਵੈਰੀ
ਸਰਦਾਰ ਸੱਜਣ
ਮਿਹਰਬਾਨੀ।
ਉਹ ਇਹ ਐ
ਨਹੀਂ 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 ਫਿਰ
ਗੁੱਡ
ਇਹ ਟੰਗੂ ਜਾ ਕੇ ਵੱਜਦਾ ਹਰ ਬੰਦੇ 'ਚ।
ਬਿਲਕੁਲ
ਹਾਂਜੀ ਹਾਂਜੀ
ਚਲੋ।
ਤੇ ਮਿੱਟੀ ਮਿੱਟੀ ਵੀ ਭੇਜੀ ਹੈ ਜੀ ਹਜੂਰ ਸਾਹਿਬ ਵਾਲੇ ਐਸਡੀਐਮ ਸਾਹਿਬ।
ਠੀਕ ਹੈ, ਠੀਕ ਹੈ, ਧੰਨਵਾਦ ਤੁਹਾਡਾ।
ਤੁਹਾਡੇ ਨਾਲ ਜੈਕਾਰਾ ਛੱਡ ਦੇ ਮੁੰਡੇ ਸਾਹਿਬ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾ ਸਤਿ ਸ੍ਰੀ ਅਕਾਲ। ਸੋ ਅੱਜ ਜਿੱਥੇ ਸਾਡੇ ਹਲਕਾ ਇੰਚਾਰਜ ਚੀਮਾ ਸਾਹਿਬ ਨਾਲ ਸਾਡੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ, ਅਸੀਂ ਸਾਰੇ ਪਿੰਡਾਂ ਤੇ ਅੱਜ ਫਿਰ ਰੋਜ਼ਾਨਾ ਦੀ ਤਰ੍ਹਾਂ ਦੌਰਾ ਕੀਤਾ, ਜਿਹਦੇ ਵਿੱਚ ਅੱਜ ਅਸੀਂ ਢਾਈ ਸੌ ਘਰਾਂ ਨੂੰ, ਕਿਉਂਕਿ ਟੋਟਲ ਅੱਠ ਸੌ ਘਰ ਸੀਗੇ, ਢਾਈ ਸੌ ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਯਾਬ ਹੋ ਗਏ ਆ ਉਹਨਾਂ ਨੂੰ, ਕਿਉਂਕਿ ਘਰਾਂ ਨਾਲ ਮੋਹ ਪਿਆਰ ਹੁੰਦਾ, ਨਹੀਂ ਘਰ ਛੱਡ ਰਹੇ ਸੀ ਲੋਕ, ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਹੁੰਚਾ ਰਹੇ ਸੀ, ਡੰਗਰਾਂ ਦਾ ਚਾਰਾ ਪਹੁੰਚਾ ਰਹੇ ਆ। ਸੋ ਅੱਜ ਉਹਨਾਂ ਨੂੰ ਤਿੰਨ ਦਿਨ ਤੋਂ ਬੇਨਤੀਆਂ ਕਰਕੇ ਢਾਈ ਸੌ ਪਰਿਵਾਰ, ਢਾਈ ਸੌ ਘਰ ਜਿਹੜਾ ਅਸੀਂ ਜੇ ਚਾਰ ਮੈਂਬਰ ਵੀ ਲਾਈਏ ਤੇ ਹਜ਼ਾਰ ਪੰਦਰਾਂ ਸੌ ਪਰਿਵਾਰ ਮੈਂਬਰ ਜਿਹੜੇ ਅਸੀਂ ਬਾਹਰ ਕੱਢ ਚੁੱਕੇ ਆ। ਸੋ ਪੰਦਰਾਂ ਕਿਸ਼ਤੀਆਂ ਲੱਗੀਆਂ ਹੋਈਆਂ, ਨਾਲ ਦੀ ਨਾਲ ਰਾਸ਼ਨ ਪਹੁੰਚਾ ਰਹੀਆਂ, ਚਾਰਾ ਪਹੁੰਚਾ ਰਹੀਆਂ, ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ ਉਹਨਾਂ ਨੂੰ ਅਸੀਂ ਬਾਹਰ ਕੱਢਣ 'ਚ ਕਾਮਯਾਬ ਹੋ ਰਹੇ ਹਾਂ। ਸੋ ਅੱਜ ਜਿਹੜਾ ਪਾਣੀ ਦਾ ਥੋੜ੍ਹਾ ਘਟਿਆ, ਕਿਉਂਕਿ ਦੋ ਲੱਖ ਤੀਹ ਹਜ਼ਾਰ ਕਿਊਸਕ ਮੀਟਰ ਪਾਣੀ ਹੋ ਗਿਆ ਸੀ, ਅੱਜ ਜਿਹੜਾ ਛੱਬੀ ਹਜ਼ਾਰ ਕਿਊਸਕ ਮੀਟਰ ਪਾਣੀ ਘਟਿਆ। ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਜਲਦੀ ਪਾਣੀ ਥੱਲੇ ਆ ਜਾਊਗਾ। ਸੋ ਲੋਕਾਂ ਦੀ ਮੰਗ ਦੇ ਅਨੁਸਾਰ ਜਿਵੇਂ ਹਰ ਰੋਜ਼ ਤਰਪਾਲਾਂ ਦਿੱਤੀਆਂ ਜਾ ਰਹੀਆਂ, ਅੱਜ ਲੋਕਾਂ ਦੀ ਡਿਮਾਂਡ ਹੋਈ ਸੀ ਕੱਲ੍ਹ ਦੀ ਕਿ ਸਾਡੇ ਮੱਛਰ, ਉਹਦੇ ਲਈ ਫੋਗਿੰਗ ਕਰਾਈ ਜਾ ਰਹੀ ਹੈ, ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ, ਓਡੋਮਾਸ ਲਿਆ ਕੇ ਦਿੱਤੀ ਜਾ ਰਹੀ ਹੈ। ਜਿਹੜੀ ਵੀ ਡਿਮਾਂਡ ਪਰ ਲੋਕ ਕਰਦੇ ਆ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਅਸੀਂ ਉਹ ਪੂਰੀ ਕਰਦੇ ਆ। ਸਾਡੇ ਰਾਤ ਨੂੰ ਵੀ ਪੁਲਿਸ ਅਫਸਰ, ਸਾਡਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਸਾਡੇ ਡੀਸੀ ਸਾਹਿਬ ਖੁਦ ਸਾਰੇ ਰਾਤ ਇੱਕ ਚੱਕਰ ਲਗਾਉਂਦੇ ਆ ਕਿ ਕੋਈ ਵੀ ਪ੍ਰੋਬਲਮ ਕਿਸੇ ਨੂੰ ਨਾ ਆਵੇ। ਸੋ ਪੂਰੇ ਅੱਠ ਸੌ ਘਰਾਂ ਦੀ ਜਿਹੜੀ ਆਪਾਂ ਜਿਹੜੀ ਹੈਲਪ ਕਰ ਰਹੇ ਆ, ਅੱਠ ਸੌ ਪਰਿਵਾਰਾਂ ਦੀ, ਇੱਕ ਸੌ ਪੰਜ ਪਿੰਡ ਆਉਂਦੇ ਆ। ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੀ ਜਾਨ ਤੋਂ ਅਸੀਂ ਜਿਹੜਾ ਜਾਨ ਬਚਾ ਪਾਏ ਆ, ਕਿਸੇ ਨੂੰ ਕੋਈ ਖਤਰਾ ਨਹੀਂ। ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਆ। ਡਾਕਟਰਾਂ ਦੀ ਟੀਮ ਸਾਹਿਬਾਨਾਂ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ। ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ, ਉਹਨਾਂ ਨੇ ਵੀ ਬਹੁਤ ਸਾਰੇ ਡੰਗਰ ਬਿਮਾਰ ਹੋ ਗਏ, ਉਹਨਾਂ ਦਾ ਇਲਾਜ ਕਰਾਇਆ। ਤਾਂ ਹੁਣ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਪਰਮਾਤਮਾ ਪਾਣੀ ਜਿਹੜਾ ਥੱਲੇ ਚੱਲ ਜਾਵੇ, ਬਰਸਾਤ ਹੋਰ ਨਾ ਹੋਵੇ, ਕਿਉਂਕਿ ਹਿਮਾਚਲ 'ਚ ਜਿਹੜੀ ਬਰਸਾਤ ਦੇ ਕਾਰਨ ਇੰਨਾ ਹੋ ਰਿਹਾ ਸੀ। ਤੇ ਹੁਣ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਹਿਮਾਚਲ 'ਚ ਵੀ ਇਹ ਬਰਸਾਤ ਨਾ ਹੋਵੇ, ਤਾਂ ਜੋ ਪਾਣੀ ਘਟ ਜਾਵੇ ਤੇ ਲੋਕ ਲੋਕ ਵਿਚਾਰੇ ਆਪਣੇ ਘਰਾਂ 'ਚ ਵਾਪਸ ਚੱਲ ਜਾਣ। ਬਹੁਤ ਔਖਾ ਟਾਈਮ ਲੋਕਾਂ ਨੇ ਸੋਲਾਂ ਸਤਾਰਾਂ ਦਿਨ ਕੱਢਿਆ। ਸੋ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਲੋਕ ਬਹੁਤ ਧੰਨਵਾਦ ਕਰਦੇ ਆ ਕਿ ਪਹਿਲੀ ਵਾਰੀ ਇਹੋ ਜਿਹੀ ਸਰਕਾਰ ਦੇਖੀ, ਪਹਿਲੀ ਵਾਰੀ ਪ੍ਰਸ਼ਾਸਨ ਦੇਖਿਆ ਜਿਹੜਾ ਸਾਡੀ ਇੰਨੀ ਸਾਡੇ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਦੁੱਖ 'ਚ ਸਹਾਈ ਹੋਇਆ, ਸਾਡੀ ਰੱਖਿਆ ਕੀਤੀ ਗਈ, ਸਾਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ, ਸਾਡੇ ਡੰਗਰਾਂ ਤੱਕ ਦਾ ਖਿਆਲ ਰੱਖਿਆ ਗਿਆ। ਸੋ ਲੋਕਾਂ ਦੇ ਮੂੰਹੋਂ ਸੁਣਨ ਦੀ ਗੱਲ ਹੈ ਕਿ ਪਹਿਲੀ ਸਰਕਾਰ ਆਈ ਹੈ ਜਿਹੜੀ ਸਾਡੇ ਇਸ ਵਿਪਤਾ ਦੀ ਘੜੀ 'ਚ ਪਾਣੀ ਦੇ ਵਿੱਚ ਵੜ ਕੇ ਆ ਕੇ ਸਾਡੇ ਨਾਲ ਲੱਗੀ ਰਹੀ ਹੈ। ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਵਾਅਦਾ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਅਸੀਂ ਤੁਹਾਡੀ ਸੇਵਾ ਲਈ ਇਸ ਤਰ੍ਹਾਂ ਹੀ ਲੱਗੇ ਰਵਾਂਗੇ, ਪਰ ਬੇਨਤੀ ਹੈ ਕਿ ਜੇ ਪਾਣੀ ਇਸ ਤਰ੍ਹਾਂ ਰਿਹਾ ਤੇ ਤੁਸੀਂ ਜ਼ਰੂਰ ਆਪਣੇ ਘਰ ਖਾਲੀ ਕਰਕੇ ਬਾਹਰ ਆ ਜਾਓ। ਤੁਹਾਡੇ ਰਹਿਣ ਦਾ, ਖਾਣ ਪੀਣ ਦਾ, ਤੁਹਾਡੇ ਡੰਗਰਾਂ ਦੇ ਰਹਿਣ ਦਾ, ਚਾਰੇ ਦਾ, ਸਾਰੀ ਵਿਵਸਥਾ ਦਾ ਹਾਲ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ। ਤੁਸੀਂ ਇਹ ਟੈਨਸ਼ਨ ਨਾ ਲਓ ਕਿ ਬਾਹਰ ਆ ਕੇ ਸਾਨੂੰ ਸੰਭਾਲਣਾ ਨਹੀਂ। ਜਿਵੇਂ ਤੁਹਾਨੂੰ ਅੰਦਰ ਅਸੀਂ ਸੰਭਾਲ ਕਰ ਰਹੇ ਹਾਂ, ਬਾਹਰ ਵੀ ਇਸੇ ਤਰ੍ਹਾਂ ਇਸ ਤੋਂ ਜ਼ਿਆਦਾ ਕਰਾਂਗੇ। ਬੇਨਤੀ ਹੈ ਕਿ ਆਪਾਂ ਆਪਣੀ ਜਾਨ ਨੂੰ ਬਚਾਈਏ, ਆਪਣੇ ਡੰਗਰਾਂ ਦੀ ਜਾਨ ਨੂੰ ਬਚਾਈਏ। ਸਾਰੇ ਜਾਣੇ ਆਪਾਂ ਜਿਹੜੇ।